ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ
ਦੇ ਕੇ ਤੂੰ
ਨਬੀ ਦਾ ਵਾਸਤਾ, ਦੇ ਕੇ ਤੂੰ ਨਬੀ ਦਾ ਵਾਸਤਾ,
ਮੰਗ ਲੈ ਦੁਆ, ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ।
ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ।
ਮੇਰੇ ਨਸੀਬਾਂ ਵਿੱਚ ਲਿਖੀ ਨਾ ਔਲਾਦ,
ਮੇਰੇ ਨਸੀਬਾਂ ਵਿੱਚ ਲਿਖੀ ਨਾ ਔਲਾਦ, ਮੇਰੇ ਨਸੀਬਾਂ ਵਿੱਚ ਲਿਖੀ ਨਾ ਔਲਾਦ।
ਓ ਕੀਤਾ ਹੁਸੈਨ ਮੇਰੀ ਝੋਲੀ ਆਬਾਦ,
ਕੀਤਾ ਹੁਸੈਨ ਮੇਰੀ ਝੋਲੀ ਆਬਾਦ, ਕੀਤਾ ਹੁਸੈਨ ਮੇਰੀ ਝੋਲੀ ਆਬਾਦ।
ਸੱਤ ਪੁੱਤਰ ਦੇ ਕੇ ਕਿਹਾ, ਸੱਤ ਪੁੱਤਰ
ਦੇ ਕੇ ਕਿਹਾ,
ਰਾਹਿਬ ਤੂੰ ਜਾ, ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ,
ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ।
ਆ ਸੱਤ ਪੁੱਤਰ
ਦੇ ਕੇ ਕਿਹਾ,
ਸੱਤ ਪੁੱਤਰ
ਦੇ ਕੇ ਕਿਹਾ,
ਰਾਹਿਬ ਤੂੰ ਜਾ, ਰੱਬ ਜਾਣੇ ਜਾਂ ਹੁਸੈਨ ਜਾਣੇ,
ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ।
ਇਤਨੀ ਨਮਾਜ਼ ਪੜ੍ਹ ਹੋ ਨਾ ਬੇਚੈਨ,
ਇਤਨੀ ਨਮਾਜ਼ ਪੜ੍ਹ ਹੋ ਨਾ ਬੇਚੈਨ,
ਜਿਤਨੀ ਭਲਾਵੇ ਮੇਰਾ ਮੌਲਾ ਹੁਸੈਨ,
ਜਿਤਨੀ ਪੜ੍ਹਾਵੇ ਮੇਰਾ ਮੌਲਾ ਹੁਸੈਨ, ਜਿਤਨੀ ਪੜ੍ਹਾਵੇ ਮੇਰਾ ਮੌਲਾ ਹੁਸੈਨ, ਜਿਤਨੀ ਪੜ੍ਹਾਵੇ ਮੇਰਾ ਮੌਲਾ ਹੁਸੈਨ।
ਮੁਸਤਫਾ ਸਜਦਾ ਵਧਾ, ਮੁਸਤਫਾ ਕਹਿੰਦਾ ਖੁਦਾ, ਰੱਬ ਜਾਣੇ ਜਾਂ ਹੁਸੈਨ ਜਾਣੇ,
ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ
ਹਾਂ
ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਇੱਕ ਬੜੀ ਕਾਬਲੇ ਗੌਰ ਗੱਲ ਹੈ, ਇਸਲਾਮ ਦੀ ਇੱਕ ਬੜਾ ਵੱਡਾ ਮੌਜਜ਼ਾ, ਖੁਦਾ ਦੀ ਕਸਮ।
ਜਾਣੇ ਜਾਂ ਹੁਸੈਨ ਜਾਣੇ।
ਇਸਲਾਮ ਦੇ ਵਿੱਚ ਹੱਸਣ ਨਾਮ ਦੀ ਕੋਈ ਚੀਜ਼ ਨਹੀਂ ਹੈ। ਉਦਾਸੀ, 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 ਕਦੀ ਮਿਲਣ ਦੀ ਚਾਹਨਾ ਰੱਖਣ ਦੀ ਉਦਾਸੀ ਤੇ ਕਦੇ ਮਿਲੇ ਹੋਏ ਤੋਂ ਵਿਛੜਨ ਦੀ ਉਦਾਸੀ ਕਿ ਵਿਛੜ ਨਾ ਜਾਵੇ। ਪਹਿਲਾਂ ਕਾਹਦੀ ਉਦਾਸੀ? ਕਿ ਮਿਲ ਜਾਵੇ, ਤੇ ਜਦੋਂ ਮਿਲ ਜਾਂਦਾ ਫੇਰ ਉਦਾਸੀ ਕਿਤੇ ਵਿਛੜ ਨਾ ਜਾਵੇ। ਹਾਂ, आंखों में अश्क हो, आंखों में अश्क हो, लब पे हो सदा, आंखों में अश्क हो, लब पे हो सदा, कुछ ना हो फकीरी में फकत दर्द के सिवा। ਹਾਂ, ਜਿੱਦਾਂ ਆਪਣੀ ਨਵੇਂ ਸਾਲ, ਜਿੱਦਾਂ ਆਪਣੇ ਹੁੰਦੇ ਨਾ ਕਿਹੜੇ ਮੰਥ ਹੁੰਦੇ ਨੇ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਇੱਦਾਂ ਹੁੰਦੇ ਆ ਨਾ। ਤੇ ਇੱਦਾਂ ਹੀ ਇਸਲਾਮਿਕ ਮਹੀਨੇ ਹੁੰਦੇ ਆ, ਇਸਲਾਮਿਕ ਮਹੀਨੇ। ਤੇ ਜਿਹੜਾ ਇਸਲਾਮਿਕ ਮਹੀਨਿਆਂ ਦਾ ਜਿਹੜਾ ਲਾਸਟ ਮਹੀਨਾ ਹੈ, ਉਹ ਕੁਰਬਾਨੀ ਦਾ ਮਹੀਨਾ ਹੁੰਦਾ। ਜਦੋਂ ਹਜ ਹਜ ਦਾ ਮਹੀਨਾ, ਜਦੋਂ ਹਜ ਕਰਨ ਜਾਂਦੇ ਹਾਜੀ, ਉਹ ਲਾਸਟ ਹੁੰਦਾ, ਜਿੱਥੇ ਹਜ਼ਰਤ ਇਬਰਾਹਿਮ ਦੇ ਬੇਟੇ ਦੀ ਕੁਰਬਾਨੀ, ਹਜ਼ਰਤ ਇਸਮਾਈਲ ਅਲੈਹਿਸਸਲਾਤੁ ਵਸਲਾਮ ਦੀ ਕੁਰਬਾਨੀ ਅੱਲਾਹ ਪਾਕ ਨੇ ਮੰਗੀ। ਨਬੀ ਤੋਂ ਨਬੀ ਦੀ ਕੁਰਬਾਨੀ ਮੰਗੀ, ਮਾਂ ਵੀ ਨਬੀ, ਪਿਓ ਵੀ ਨਬੀ ਤੇ ਪੁੱਤ ਵੀ ਨਬੀ, ਕੁਰਬਾਨੀ ਮੰਗੀ। ਕੁਰਬਾਨੀ ਯਾਨੀ ਕਿ ਉਦਾਸੀ ਤੋਂ ਇਹ ਸਾਲ ਖਤਮ ਹੁੰਦਾ। ਇਸਲਾਮ ਦਾ ਜਿਹੜਾ ਸਾਲ ਹੈ ਉਹ ਉਦਾਸੀ ਤੇ ਖਤਮ ਹੁੰਦਾ। ਤੇ ਜਿਹੜੀ ਜਨਵਰੀ ਹੈ ਇਸਲਾਮ ਦੀ, ਉਹ ਹੈ ਮੁਹੱਰਮ। ਖਤਮ ਵੀ ਕੁਰਬਾਨੀ ਤੋਂ ਤੇ ਸ਼ੁਰੂ ਵੀ ਕੁਰਬਾਨੀ ਤੋਂ। ਖਤਮ ਤੇ ਇਸਮਾਈਲ ਹਜ਼ਰਤ ਦੀ ਕੁਰਬਾਨੀ ਤੇ ਸਾਲ ਦੇ ਸ਼ੁਰੂ ਚ ਬਹੱਤਰਾਂ ਦੀ ਕੁਰਬਾਨੀ ਮੈਦਾਨ ਕਰਬਲਾ ਦੇ ਵਿੱਚ। ਲਾਸਟ ਮੌਜ਼ਾ ਸੁਣਾ ਕੇ ਫਿਰ ਮੈਂ ਲੂੰਗਾ ਇਜਾਜ਼ਤ, ਕਿਉਂਕਿ ਸਮਾਂ ਪਤਾ ਨਹੀਂ ਲੱਗ ਰਿਹਾ ਕੁਛ। ਇਸ ਖਾਸ ਮਹਿਫਿਲ ਹੈ ਤੇਰੇ ਜਨਮ ਦਿਨ ਤੇ, ਸਹੁੰ ਲੱਗੇ ਅੱਲਾਹ ਪਾਕ ਦੀ, ਨਹੀਂ ਤਾਂ ਹੁੰਦਾ ਹੀ ਰਹਿੰਦਾ ਕੰਮ। ਹਜ਼ੂਰ ਨਾ ਹੁਸੈਨ ਮੌਲਾ ਨੂੰ ਲੈ ਕੇ ਆਏ ਤੇ ਇੱਕ ਦੋ ਪਰਦੇ ਏਦਾਂ ਟੰਗੇ ਹੋਏ। ਜਦੋਂ ਬੱਚਾ ਕਾਬਿਲ ਹੋਵੇ ਨਾ ਤੇ ਪਿਓ ਵੀ ਸਲਾਹ ਲੈਂਦਾ ਪੁੱਤ ਦੀ, ਭਾਵੇਂ ਬੜੀ ਛੋਟੀ ਉਮਰ ਦਾ ਹੋਵੇ, ਪਿਓ ਨੂੰ ਪਤਾ ਲੱਗ ਜਾਂਦਾ ਕਿ ਕੀ ਤੋਂ ਸਲਾਹ ਲੈਣੀ ਚਾਹੀਦੀ। ਤੇ ਹਜ਼ੂਰ ਹਬੀਬ ਪਾਕ ਆਪਣੇ ਨਵਾਸੇ ਨੂੰ, ਆਪਣੇ ਦੋਹਤਰੇ ਨੂੰ ਲੈ ਕੇ ਆਏ। ਕਹਿੰਦੇ ਹੁਸੈਨ ਬੜੇ ਪਰੇਸ਼ਾਨ ਆ। ਨਾਨਾ ਜੀ ਕੀ ਹੋਇਆ? ਕਹਿੰਦੇ ਦੋ ਪਰਦੇ ਐ, ਇੱਕ ਦੇ ਵਿੱਚ ਸਵਾਲ ਹੈ ਤੇ ਦੂਜੇ 'ਚ ਇਨਾਮ ਹੈ।
ਇੱਕ ਲੱਖ ਤੇਈ ਹਜ਼ਾਰ ਕਮ ਪੇਸ਼ ਪੈਗੰਬਰ ਆਏ, ਸਵਾਲ ਦੇਖਿਆ ਤੇ ਤੌਬਾ ਤੌਬਾ ਕਰਕੇ ਚਲੇ ਗਏ। ਹੁਣ ਸਾਡੀ ਵਾਰੀ ਹੈ, ਸਾਡੀ ਵਾਰੀ ਹੈ। ਮੌਲਾ ਹੁਸੈਨ ਨੇ ਨਾ ਉਹ ਸਵਾਲ ਵਾਲਾ ਪਰਦਾ ਤੇ ਚੁੱਕਿਆ ਹੀ ਨਹੀਂ, ਇਨਾਮ ਵਾਲਾ ਚੁੱਕ ਲਿਆ। ਇਨਾਮ ਵਾਲਾ ਪਰਦਾ ਚੁੱਕਿਆ ਤੇ ਲੌਲਾਕ ਦਾ ਤਾਜ ਪਿਆ, ਚੁੱਕਿਆ ਤੇ ਮੌਲਾ ਹੁਸੈਨ ਨੇ ਆਪਣੇ ਨਾਨੇ ਦੇ ਸਿਰ ਤੇ ਟਿਕਾ ਦਿੱਤਾ। ਹਜ਼ੂਰ ਕਹਿਣ ਲੱਗੇ, ਹੁਸੈਨ ਕੀ ਕੀਤਾ? ਇਹ ਤਾਜ ਸਾਡੇ ਸਿਰ ਤੇ ਰੱਖਤਾ, ਸਵਾਲ ਤੇ ਵੇਖਿਆ ਹੀ ਨਹੀਂ, ਸਵਾਲ ਤੇ ਵੇਖਿਆ ਨਹੀਂ। ਜੇ ਜਵਾਬ ਨਾ ਆਇਆ ਤੇ ਫੇਰ? ਕਹਿੰਦੇ, ਨਾਨਾ ਜੀ ਖੁਦਾ ਦੀ ਕਸਮ ਇਹ ਤਾਜ ਬਹੁਤ ਸਜਦਾ ਪਿਆ, ਉਤਾਰਿਓ ਨਾ। ਬਾਕੀ ਰਹੀ ਗੱਲ ਸਵਾਲ ਦੀ, ਰੱਬ ਜਾਣੇ ਜਾਂ ਹੁਸੈਨ ਜਾਣੇ,
ਰੱਬ ਜਾਣੇ ਜਾਂ ਹੁਸੈਨ ਜਾਣੇ,
ਰੱਬ ਜਾਣੇ ਜਾਂ ਹੁਸੈਨ ਜਾਣੇ,
ਰੱਬ ਜਾਣੇ ਜਾਂ ਹੁਸੈਨ ਜਾਣੇ।
ਦੇਖ ਕੇ ਤੂੰ
ਨਬੀ ਦਾ ਵਾਸਤਾ,
ਦੇਖ ਕੇ ਤੂੰ
ਨਬੀ ਦਾ ਵਾਸਤਾ,
ਮੰਗ ਲੈ ਦੁਆ,
ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ,
ਰੱਬ ਜਾਣੇ ਜਾਂ ਹੁਸੈਨ ਜਾਣੇ,
ਰੱਬ ਜਾਣੇ ਜਾਂ ਹੁਸੈਨ ਜਾਣੇ। ਤੂੰ ਨਬੀ ਦਾ ਵਾਸਤਾ, ਤੂੰ ਨਬੀ ਦਾ ਵਾਸਤਾ,
ਮੰਗ ਲੈ ਦੁਆ,
ਰੱਬ ਜਾਣੇ ਜਾਂ ਹੁਸੈਨ ਜਾਣੇ, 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 ਰੱਬ ਜਾਣੇ ਜਾਂ ਹੁਸੈਨ ਜਾਣੇ। ਤੂੰ ਨਬੀ ਦਾ ਵਾਸਤਾ, ਦੇਖ ਤੂੰ ਨਬੀ ਦਾ ਵਾਸਤਾ, ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ।